ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਨੇ ਭਾਈ ਕਲਯੁਗ ਦਾ ਉਧਾਰ ਕਰਨ ਲਈ ਇਸ ਮਾਤ ਲੋਕ ਦੇ ਵਿੱਚ ਪ੍ਰਗਟ ਹੋਏ ਨੇ। ਸੋ ਜਿਹੜਾ ਵੀ ਕੋਈ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਗੁਰੂ ਕੀ ਬਾਣੀ ਦੇ ਨਾਲ ਜੁੜਦਾ ਹੈ ਸਾਧ ਸੰਗਤ ਜੀ, ਉਹਦੇ ਦੁੱਖਾਂ ਪਾਪਾਂ ਦਾ ਨਾਸ਼ ਹੁੰਦਾ ਹੈ, ਜਿਹੜਾ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਂਦਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨੂੰ ਅਥਾਹ ਪ੍ਰਕਾਰ ਦੀ ਸੋਝੀ ਬਖਸ਼ਦੇ ਨੇ। ਮਹਾਰਾਜ ਐਸੀ ਸੋਝੀ ਬਖਸ਼ਦੇ ਨੇ ਕਿ ਬੰਦੇ ਨੂੰ ਸਮਝ ਆ ਜਾਂਦੀ ਹੈ ਕਿ ਭਾਈ ਇੱਥੇ ਕੋਈ ਵੀ ਮੇਰਾ ਨਹੀਂ। ਜਿਹੜੇ ਸਾਕ ਸੰਬੰਧੀ ਰਿਸ਼ਤੇਦਾਰ, ਭੈਣ ਭਰਾ ਮੈਂ ਆਪਣੇ ਸਮਝਦਾ ਹਾਂ, ਕੋਈ ਵੀ ਮੇਰੇ ਨਾਲ ਨਿਭੇਗਾ ਨਹੀਂ। ਇੱਕੋ ਇੱਕ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਗੁਰੂ ਸਰੂਪ ਹੈ ਜਿਹੜਾ ਮੇਰੇ ਨਾਲ ਨਿਭੇਗਾ, ਇਸ ਤੋਂ ਇਲਾਵਾ ਕੋਈ ਵੀ ਨਿਭ ਨਹੀਂ ਸਕਦਾ। ਸੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ। ਇਹ ਮਹਾਰਾਜ ਦੇ ਬੋਲ ਨੇ ਸਾਧ ਸੰਗਤ ਜੀ। ਮਹਾਰਾਜ ਕਦੇ ਝੂਠ ਨਹੀਂ ਬੋਲਦੇ। ਮਹਾਰਾਜ ਕਹਿੰਦੇ ਜਗਤ ਵਿੱਚ ਮੈਂ ਝੂਠੀ ਪ੍ਰੀਤੀ ਵੇਖੀ ਹੈ, ਕਿਸੇ ਦਾ ਵੀ ਸੱਚਾ ਪ੍ਰੇਮ ਨਹੀਂ, ਸਾਰੇ ਝੂਠੇ ਨੇ। ਮਹਾਰਾਜ ਆਪ ਕਹਿੰਦੇ ਨੇ ਕਿ ਸਾਰੇ ਆਪੋ ਆਪਣੇ ਵਿੱਚ ਲੱਗੇ ਹੋਏ ਨੇ, ਬੰਦਾ ਆਪਣੇ ਸਵਾਰਥ ਵਾਸਤੇ ਭਾਈ ਸਾਰਾ ਕੁਝ ਕਰਦਾ ਪਿਆ ਹੈ। ਜੋ ਇਸਤਰੀ ਹੈ ਜਾਂ ਸੱਜਣ ਮਿੱਤਰ ਨੇ, ਜਿੰਨੇ ਵੀ ਨੇ ਸਾਧ ਸੰਗਤ ਜੀ, ਭੈਣ ਭਰਾ, ਇਹ ਸਾਰੇ ਆਪਣੇ ਸਵਾਰਥ ਕਰਕੇ ਜੁੜੇ ਹੋਏ ਨੇ। ਜਿਹੜੀ ਪ੍ਰੀਤੀ ਹੈ ਉਹ ਝੂਠੇ ਦੀ ਹੈ, ਵਿਖਾਵੇ ਦੀ ਹੈ, ਇਹ ਬਿਲਕੁਲ ਝੂਠੀ ਪ੍ਰੀਤੀ ਹੈ। ਸੋ ਸਾਧ ਸੰਗਤ ਜੀ, ਜਿਵੇਂ ਰਾਜਾ ਭਰਥਰੀ ਹੋਇਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਉੱਥੇ ਜਾਂਦੇ ਨੇ ਗੋਰਖਨਾਥ ਕੋਲ, ਜਿੱਥੇ ਸਾਰੀ ਗੋਸ਼ਟੀ ਹੁੰਦੀ ਆ, ਜਿੱਥੇ ਜਪਜੀ ਸਾਹਿਬ ਦੀ ਬਾਣੀ ਮਹਾਰਾਜ ਉਚਾਰਦੇ ਨੇ, ਉੱਥੇ ਰਾਜਾ ਭਰਥਰੀ ਵੀ ਸੀ। ਸੋ ਇਹ ਜਿਹੜਾ ਰਾਜਾ ਭਰਥਰੀ ਸੀ ਸਾਧ ਸੰਗਤ ਜੀ, ਇਹ ਵੀ ਉੱਥੇ ਹੀ ਸੀ। ਸੋ ਇਹਨੇ ਆਪਣਾ ਰਾਜ ਭਾਗ ਇਸ ਕਰਕੇ ਛੱਡ ਦਿੱਤਾ ਸੀ ਕਿਉਂਕਿ ਇਹਨੇ ਦੇਖ ਲਿਆ ਸੀ ਕਿ ਜਿਹੜਾ ਦੁਨੀਆ ਦਾ ਪ੍ਰੇਮ ਹੈ ਉਹ ਝੂਠਾ ਹੈ। ਸੋ ਇਹਨੇ ਆਪਣਾ ਸਾਰਾ ਰਾਜ ਭਾਗ ਛੱਡ ਦਿੱਤਾ ਸੀ। ਇਹ ਧਰਮੀ ਰਾਜਾ ਸੀ। ਸੋ ਝੂਠ ਕਰਕੇ ਇਹਨੇ ਆਪਣਾ ਰਾਜ ਭਾਗ ਛੱਡ ਦਿੱਤਾ। ਸੋ ਇਹ ਧਰਮੀ ਰਾਜਾ ਰਾਜ ਭਾਗ ਕਰਦਾ ਸੀ। ਇਹਦੇ ਦਰਬਾਰ ਦੇ ਵਿੱਚ ਇੱਕ ਪੰਡਤ ਰਹਿੰਦਾ ਸੀ। ਉਹ ਬੜਾ ਮਤਲਬ ਅਭਿਆਸ ਸਾਧਨਾ ਕਰਨ ਵਾਲਾ ਪੰਡਤ ਸੀ। ਸੋ ਉਹਦੇ ਕੋਲ ਕੀ ਹੁੰਦਾ ਏ, ਉਹਦੇ ਕੋਲ ਇੱਕ ਅਜਿਹਾ ਫਲ ਉਹਨੂੰ ਪ੍ਰਾਪਤ ਹੁੰਦਾ ਆ ਅਕਾਲ ਪੁਰਖ ਵਾਹਿਗੁਰੂ ਵੱਲੋਂ ਕਿ ਜਿਹੜਾ ਮਨੁੱਖ ਖਾ ਲਵੇ ਤੇ ਉਹ ਅਮਰ ਹੋ ਜਾਂਦਾ ਏ, ਉਹਨੂੰ ਅਰੋਗ ਕਰ ਦਿੰਦਾ, ਉਹਨੂੰ ਕਿਸੇ ਵੀ ਪ੍ਰਕਾਰ ਦਾ ਦੁੱਖ ਨਹੀਂ ਲੱਗਦਾ ਸਰੀਰ ਨੂੰ।
ਲੰਮੀ ਆਯੂ ਭੋਗਦਾ ਹੈ ਬੰਦਾ ਜਿਹੜਾ ਵੀ ਉਹ ਫਲ ਖਾ ਲੈਂਦਾ ਹੈ। ਸੋ ਪੰਡਤ ਨੇ ਸੋਚਿਆ ਕਿ ਮੈਂ ਫਲ ਖਾ ਕੇ ਕੀ ਕਰਨਾ ਹੈ, ਕਿਉਂ ਨਾ ਮੈਂ ਆਪਣੇ ਰਾਜੇ ਭਰਥਰੀ ਨੂੰ ਦੇ ਦੇਵਾਂ, ਕਿਉਂਕਿ ਉਹ ਮੇਰਾ ਰਾਜਾ ਹੈ, ਮੇਰੀ ਧਨੀ ਰਾਜਾ ਹੈ, ਉਹ ਪਰਜਾ ਦੀ ਬੜੀ ਸੇਵਾ ਕਰਦਾ ਹੈ ਤੇ ਮੇਰਾ ਪ੍ਰੇਮ ਵੀ ਹੈ ਰਾਜੇ ਦੇ ਨਾਲ। ਉਹ ਸੋਚਦਾ ਹੈ ਕਿ ਜੇ ਮੈਂ ਆਪਣੇ ਉਸ ਰਾਜੇ ਨੂੰ ਦੇ ਦਾਂਗਾ, ਆਪਣੇ ਪਿਆਰੇ ਰਾਜੇ ਨੂੰ ਦੇ ਦਾਂਗਾ, ਉਹ ਇਹ ਫਲ ਖਾਵੇਗਾ ਤੇ ਫਿਰ ਉਹ ਲੰਮਾ ਸਮਾਂ ਆਪਣੀ ਪਰਜਾ ਦੀ ਸੇਵਾ ਕਰੇਗਾ, ਉਹਦਾ ਸਰੀਰ ਵੀ ਤੰਦਰੁਸਤ ਰਹੇਗਾ ਤੇ ਲੰਮੀ ਆਯੂ ਭੋਗੇਗਾ। ਸੋ ਉਹ ਰਾਜਾ ਭਰਥਰੀ ਕੋਲ ਜਾਂਦਾ ਏ, ਭਰਥਰੀ ਕੋਲ ਜਾ ਕੇ ਕਹਿੰਦਾ ਏ, ਰਾਜਾ ਜੀ, ਆਹ ਫਲ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਤੁਸੀਂ ਛਕ ਲਓ। ਇੱਕ ਤੁਹਾਡਾ ਸਰੀਰ ਨਰੋਆ ਰਹੇਗਾ, ਦੂਜਾ ਤੁਸੀਂ ਲੰਮੇ ਸਮੇਂ ਤੱਕ ਜੀਂਦੇ ਰਹੋਗੇ, ਤੁਹਾਡੀ ਲੰਮੀ ਆਯੂ ਹੋਏਗੀ। ਸੋ ਜਿਹੜੀ ਪਰਜਾ ਦੀ ਤੁਸੀਂ ਸੇਵਾ ਕਰੋਗੇ, ਲੰਮਾ ਸਮਾਂ ਕਰ ਸਕੋਗੇ। ਸੋ ਮੇਰਾ ਤੁਹਾਡੇ ਨਾਲ ਪ੍ਰੇਮ ਹੈ, ਇਸ ਕਰਕੇ ਮੇਰਾ ਮਨ ਹੈ ਕਿ ਮੈਂ ਤੁਹਾਨੂੰ ਦੇਵਾਂ। ਸੋ ਰਾਜਾ ਕਹਿੰਦਾ ਕਿ ਤੁਸੀਂ ਮਿਹਨਤ ਕੀਤੀ ਹੈ, ਤੁਸੀਂ ਇਹ ਮੈਨੂੰ ਕਿਉਂ ਦੇ ਰਹੇ ਹੋ? ਤੇ ਪੰਡਤ ਕਹਿੰਦਾ ਹੈ ਕਿ ਮਹਾਰਾਜ, ਮੇਰਾ ਤੁਹਾਡੇ ਨਾਲ ਪ੍ਰੇਮ ਹੈ, ਇਸ ਕਰਕੇ ਮੈਂ ਤੁਹਾਨੂੰ ਦੇ ਰਿਹਾ। ਸੋ ਰਾਜਾ ਉਹ ਫਲ ਲੈ ਲੈਂਦਾ ਹੈ। ਹੁਣ ਰਾਜੇ ਦਾ ਅੱਗੇ ਪ੍ਰੇਮ ਸੀ ਆਪਣੀ ਇੱਕ ਰਾਣੀ ਦੇ ਨਾਲ, ਜਿਹਦਾ ਨਾਮ ਸੀ ਪਿੰਗਲਾ। ਪਿੰਗਲਾ ਨਾਂ ਦੀ ਰਾਣੀ ਸੀ, ਉਹਦੇ ਨਾਲ ਬੜਾ ਪ੍ਰੇਮ ਸੀ। ਸੋ ਇਹਨੇ ਸੋਚਿਆ ਰਾਜੇ ਭਰਥਰੀ ਨੇ ਕਿ ਮੈਂ ਕਿਉਂ ਨਾ ਇਹ ਫਲ ਆਪਣੀ ਰਾਣੀ ਨੂੰ ਦੇ ਦੇਵਾਂ, ਉਹ ਨਿਰੋਗ ਰਹੇਗੀ, ਸੋਹਣੀ ਰਹੇਗੀ ਤੇ ਉਹ ਮੈਨੂੰ ਪ੍ਰੇਮ ਕਰਦੀ ਰਹੇਗੀ ਤੇ ਮੈਂ ਉਹਨੂੰ ਪ੍ਰੇਮ ਕਰਦਾ ਰਵਾਂਗਾ। ਸੋ ਇਹਨੇ ਪ੍ਰੇਮ ਦੇ ਵੱਸ ਆ ਕੇ ਉਹ ਫਲ ਜਿਹੜਾ ਸੀ ਆਪਣੀ ਰਾਣੀ ਨੂੰ ਦੇ ਦਿੱਤਾ। ਸੋ ਜਿਹੜਾ ਭਰਥਰੀ ਸੀ ਕੋਈ ਕੰਮਕਾਜ ਵਾਸਤੇ ਭਾਈ ਆਪਣੇ ਰਾਜ ਭਾਗ ਤੋਂ ਦੂਰ ਜਾਂਦਾ ਹੈ ਕੁਛ ਦਿਨਾਂ ਵਾਸਤੇ। ਜਿਹੜਾ ਫਲ ਰਾਣੀ ਕੋਲ ਗਿਆ, ਰਾਣੀ ਦਾ ਅੱਗੇ ਪ੍ਰੇਮ ਸੀ ਤਬੇਲੇ ਦੇ ਦਰੋਗੇ ਦੇ ਨਾਲ। ਸੋ ਉਹਨੇ ਸੋਚਿਆ ਇਹ ਫਲ ਜੇ ਮੈਂ ਖਾ ਲਿਆ, ਮੈਂ ਲੰਮੀ ਆਯੂ ਕੀ ਕਰਾਂਗੀ ਜੇ ਮੇਰਾ ਪ੍ਰੇਮੀ ਮਰ ਗਿਆ, ਮੈਨੂੰ ਕੀ ਫਾਇਦਾ ਹੋਏਗਾ। ਸੋ ਉਹਨੇ ਇਹ ਫਲ ਜਿਹੜਾ ਸੀ ਆਪਣੇ ਪ੍ਰੇਮੀ ਨੂੰ ਦੇ ਦਿੱਤਾ ਕਿ ਭਾਈ ਤੂੰ ਖਾ ਇਹ ਤੇ ਲੰਮੀ ਆਯੂ ਭੋਗ। ਤੇ ਜਿਹੜਾ ਉਹਦਾ ਪ੍ਰੇਮੀ ਸੀ ਉਹ ਦਰੋਗਾ, ਉਹਦਾ ਅੱਗੇ ਪ੍ਰੇਮ ਸੀ ਕਿਸੇ ਵੇਸਵਾ ਦੇ ਨਾਲ, ਕਿਸੇ ਮਾੜੀ ਔਰਤ ਨਾਲ। ਸੋ ਉਹਦਾ ਪ੍ਰੇਮ ਸੀ, ਉਹਨੇ ਉਹ ਫਲ ਜਿਹੜਾ ਸੀ ਉਸ ਔਰਤ ਨੂੰ ਜਾ ਕੇ ਦੇ ਦਿੱਤਾ, ਆਪਣੀ ਪ੍ਰੇਮਣ ਨੂੰ ਜਾ ਕੇ ਦੇ ਦਿੱਤਾ। ਤੇ ਫਿਰ ਉਹ ਕੀ ਹੋਇਆ ਸਾਧ ਸੰਗਤ, ਕੁਝ ਸਮੇਂ ਬਾਅਦ ਉਹ ਜਿਹੜੀ ਰਾਣੀ ਸੀ, ਉਹ ਜਿਹੜੀ ਵੇਸਵਾ ਸੀ ਸਾਧ ਸੰਗਤ ਜੀ, ਉਹਨੇ ਸੋਚਿਆ ਕਿ ਜੇ ਮੈਂ ਫਲ ਖਾ ਲਿਆ, ਮੈਂ ਤੇ ਪਹਿਲਾਂ ਹੀ ਨਰਕ ਦਾ ਕੀੜਾ ਹਾਂ, ਆਪਣਾ ਤਨ ਵੇਚਦੀ ਹਾਂ, ਪਰ ਪੁਰਖ ਦਾ ਸੰਗ ਕਰਦੀ ਹਾਂ, ਮੈਂ ਫਲ ਖਾ ਲਿਆ, ਜਿੰਨੇ ਲੰਮੇ ਸਮੇਂ ਮੈਂ ਇੱਥੇ ਰਵਾਂਗੀ, ਇਹ ਮਾੜੇ ਕਰਮ ਕਰਾਂਗੀ ਤੇ ਓਨੀ ਸਮਾਂ ਮੈਨੂੰ ਨਰਕ ਦੇ ਭੋਗਣਾ ਪਵੇਗਾ। ਕਿਉਂ ਨਾ ਮੈਂ ਇਹ ਫਲ ਜਿਹੜਾ ਹੈ ਆਪਣੇ ਰਾਜੇ ਭਰਥਰੀ ਨੂੰ ਦੇ ਦੇਵਾਂ, ਕਿ ਉਹ ਬੜਾ ਧਰਮੀ ਹੈ, ਕਿਉਂ ਨਾ ਮੈਂ ਉਹਨੂੰ ਦੇ ਦੇਵਾਂ। ਇਹ ਕੀ ਕਰਦੀ ਹੈ, ਦਰਬਾਰ ਵਿੱਚ ਜਾਂਦੀ ਹੈ ਤੇ ਉਹ ਫਲ ਜਿਹੜਾ ਹੈ ਰਾਜੇ ਨੂੰ ਜਾ ਕੇ ਕਹਿੰਦੀ ਹੈ ਕਿ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਹੁਣ ਰਾਜਾ ਭਰਥਰੀ ਇਹ ਫਲ ਦੇਖ ਕੇ ਬੜਾ ਹੈਰਾਨ ਹੁੰਦਾ ਹੈ ਕਿ ਇਹ ਤੇ ਮੈਂ ਆਪਣੀ ਰਾਣੀ ਨੂੰ ਦਿੱਤਾ ਸੀ ਕਿ ਉਹਦੀ ਉਮਰ ਲੰਮੀ ਹੋ ਜਾਏਗੀ, ਤੇ ਇਹ ਵੇਸਵਾ ਕੋਲ ਕਿਵੇਂ ਪਹੁੰਚਿਆ? ਫਿਰ ਉਹਨੇ ਕੀ ਕੀਤਾ, ਆਪਣੇ ਸਾਰੇ ਅਹਿਲਕਾਰਾਂ ਨੂੰ, ਵਜ਼ੀਰਾਂ ਨੂੰ ਸੱਦਿਆ, ਸਾਰਾ ਨਿਰਣਾ ਕੀਤਾ ਗਿਆ। ਫਿਰ ਪਤਾ ਲੱਗਾ ਕਿ ਜਿਹੜੀ ਇਹਦੀ ਇਸਤਰੀ ਸੀ ਨਾ, ਉਹ ਪ੍ਰੇਮ ਕਰਦੀ ਸੀ ਦਰੋਗੇ ਦੇ ਨਾਲ, ਦਰੋਗੇ ਦੇ ਰਾਹੀਂ ਫਿਰ ਇਹਦੇ ਕੋਲ ਪਹੁੰਚਿਆ। ਸੋ ਉਦੋਂ ਤੋਂ ਫਿਰ ਇਹਨੂੰ ਪਤਾ ਲੱਗਾ ਕਿ ਭਾਈ ਇਹ ਤੇ ਝੂਠ ਦੇ ਰਿਸ਼ਤੇ ਨੇ ਸਾਰੇ, ਕੋਈ ਸੱਚਾ ਪ੍ਰੇਮ ਨਹੀਂ। ਸੋ ਉੱਥੋਂ ਰਾਜੇ ਭਰਥਰੀ ਨੂੰ ਸਮਝ ਆਈ ਕਿ ਇਹ ਜਿਹੜਾ ਪ੍ਰੇਮ ਹੈ ਝੂਠਾ ਹੈ, ਸੱਚਾ ਪ੍ਰੇਮ ਨਹੀਂ। ਸੋ ਜਿਹੜਾ ਪ੍ਰੇਮ ਹੈ ਸਾਧ ਸੰਗਤ ਜੀ, ਉਹ ਝੂਠਾ ਹੈ, ਦੁਨਿਆਵੀ ਪ੍ਰੇਮ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵੀ ਬਾਰ-ਬਾਰ ਦੱਸਦੇ ਨੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਵੀ ਇਹ ਜਗਤ ਦੀ ਪ੍ਰੀਤੀ ਜਿਹੜੀ ਹੈ ਝੂਠੀ ਹੈ। ਹੁਣ ਜਿਹੜਾ ਵੀ ਪਰਮੇਸ਼ਵਰ ਦੀ ਉਸਤਤ ਕਰਦਾ ਹੈ, ਮਹਿਮਾ ਕਰਦਾ ਹੈ, ਉਹੀ ਭਵ ਸਾਗਰ ਤੋਂ ਸਾਧ ਸੰਗਤ ਜੀ ਪਾਰ ਹੋ ਸਕਦਾ ਹੈ, ਦੂਜਾ ਪਾਰ ਨਹੀਂ ਹੁੰਦਾ। ਤੇ ਇੱਥੇ ਫੇਰ ਇੱਕ ਨਿਰਣਾ ਜਿਹੜਾ ਹੈ ਸਾਧ ਸੰਗਤ ਜੀ, ਅਸਲ ਪ੍ਰੇਮ। ਜਿਹੜਾ ਪ੍ਰੇਮ ਕਰਦਾ ਹੈ ਉਹੀ ਨਿਭਦਾ ਹੈ। ਜਿਹੜਾ ਸੱਚੇ ਨਾਲ ਵਾਹਿਗੁਰੂ ਦੇ ਨਾਲ ਪ੍ਰੇਮ ਕਰਦਾ ਹੈ, ਗੁਰੂ ਨਾਲ ਨਿਭਦਾ ਹੈ, ਕਿਉਂਕਿ ਗੁਰੂ ਤੋਂ ਬਿਨਾਂ ਹੋਰ ਕਿਸੇ ਦੇ ਨਾਲ ਪ੍ਰੇਮ ਨਹੀਂ ਨਿਭਦਾ ਸਾਧ ਸੰਗਤ ਜੀ। ਬਾਕੀ ਸਾਰੇ ਪਿਆਰ, ਬਾਕੀ ਸਾਰੇ ਪ੍ਰੇਮ ਝੂਠੇ ਨੇ, ਫਿੱਕੇ ਨੇ। ਕਿਸੇ ਦੇ ਅੰਦਰ ਅਸੀਂ ਝਾਤ ਮਾਰ ਕੇ ਨਹੀਂ ਦੇਖ ਸਕਦੇ। ਪਰ ਜਿਹੜਾ ਵਾਹਿਗੁਰੂ ਨਾਲ ਪ੍ਰੇਮ ਹੈ ਨਾ ਸਾਧ ਸੰਗਤ ਜੀ, ਗੁਰੂ ਵੱਲ ਨੂੰ ਤੁਸੀਂ ਇੱਕ ਵਾਰ ਚੱਲੋਗੇ, ਸਤਿਗੁਰੂ ਕਰੋੜਾਂ ਵਾਰ ਤੁਹਾਡੇ ਵੱਲ ਤੁਰ ਕੇ ਆਉਣਗੇ। ਗੁਰੂ ਨੂੰ ਤੁਸੀਂ ਕਿਣਕਾ ਮਾਤਰ ਪ੍ਰੇਮ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਸਾਗਰਾਂ ਦੀ ਤਰ੍ਹਾਂ ਪ੍ਰੇਮ ਕਰਨਗੇ। ਸੋ ਸਾਧ ਸੰਗਤ ਜੀ, ਹੋਰ ਕੋਈ ਉੱਚਾ ਸੁੱਚਾ ਰਿਸ਼ਤਾ ਨਹੀਂ ਵਾਹਿਗੁਰੂ ਤੋਂ ਬਿਨਾਂ, ਸਾਰੇ ਰਿਸ਼ਤੇ ਝੂਠੇ ਨੇ। ਸੋ ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਉੱਤੇ ਕਿਵੇਂ ਅੱਜ ਵੀ ਗੁਰੂ ਸਾਹਿਬ ਵਰਤਦੇ ਨੇ, ਸ਼ਹੀਦ ਸਿੰਘ ਵਰਤਦੇ ਨੇ, ਬਾਬਾ ਜੀ ਵਰਤਦੇ ਨੇ, ਅਸੀਂ ਮਹਿਮਾ ਸਰਵਣ ਕਰਦੇ ਹਾਂ ਨਿਤਾਬਦ। ਸੋ ਸਾਧ ਸੰਗਤ ਜੀ, ਹੱਡ ਬੀਤੀਆਂ ਜਿਹੜੀਆਂ ਹੁੰਦੀਆਂ ਨੇ ਸੰਗਤ ਦੀਆਂ, ਉਹ ਜੀਵਨ ਬਦਲ ਕੇ ਰੱਖ ਦਿੰਦੀਆਂ ਨੇ ਜੇ ਭਾਵਨਾ ਦੇ ਨਾਲ ਸੁਣਾਂਗੇ। ਸੋ ਸਾਧ ਸੰਗਤ ਜੀ, ਇੱਕ ਵੀਰ ਜੋ ਆਪਣੀ ਹੱਡ ਬੀਤੀ ਦੱਸਦੇ ਨੇ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਉਹਨਾਂ ਤੇ ਕਿਰਪਾ ਹੋਈ। ਉਹ ਵੀਰ ਦੱਸਦਾ ਹੈ ਕਿ ਮੈਂ ਕਦੀ ਵੀ ਗਿਆ ਨਹੀਂ ਸੀ ਬਾਬਾ ਜੀ ਦੇ ਸਥਾਨ ਤੇ, ਮੈਂ ਕਦੀ ਵੀ ਨਹੀਂ ਗਿਆ, ਪਰ ਬਾਬਾ ਦੀਪ ਸਿੰਘ ਜੀ ਨੇ ਫਿਰ ਵੀ ਮੇਰੇ ਤੇ ਬਹੁਤ ਕਿਰਪਾ ਕੀਤੀ। ਤੇ ਉਸ ਤੋਂ ਬਾਅਦ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਜੀ ਤੇ ਸ਼ਹੀਦੀ ਫੌਜਾਂ ਤੇ ਬਣੀ। ਵੀਰ ਕਹਿੰਦਾ, ਮੇਰੀਆਂ ਤਿੰਨ ਭੈਣਾਂ ਨੇ, ਦੋ ਮੇਰੇ ਤੋਂ ਵੱਡੀਆਂ, ਇੱਕ ਮੇਰੇ ਤੋਂ ਛੋਟੀ। ਬਾਪੂ ਸਾਡਾ ਅਮਲੀ ਹੈ, ਮਾਤਾ ਸਾਡੀ ਹੈ ਨਹੀਂ। ਤੇ ਬਾਪੂ ਜਿਹੜਾ ਦਾਰੂ ਪੀਂਦਾ, ਪਹਿਲਾਂ ਕੁਝ ਕਮਾ ਕੇ ਲਿਆਉਂਦਾ ਸੀ ਤੇ ਅਸੀਂ ਖਾ ਲਈਦਾ ਸੀ। ਕਹਿੰਦੇ ਫਿਰ ਉਹ ਦਾਰੂ ਬਹੁਤ ਪੀਣ ਲੱਗਾ ਤੇ ਉਸ ਤੋਂ ਬਾਅਦ ਘਰ ਦੇ ਹਾਲਾਤ ਹੋਰ ਮਾੜੇ ਹੁੰਦੇ ਗਏ। ਕਹਿੰਦਾ ਕਿ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਮੈਂ ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਸੀ, ਜ਼ਿਆਦਾ ਨਹੀਂ ਸੀ ਪੜ੍ਹਿਆ, ਮੈਂ 8ਵੀਂ 9ਵੀਂ ਤੱਕ ਪੜ੍ਹਿਆ ਸੀ। ਉਸ ਤੋਂ ਬਾਅਦ ਕਹਿੰਦਾ ਮੈਂ ਇੱਕ ਫੈਕਟਰੀ ਦੇ ਵਿੱਚ ਲੱਗਾ, ਉਹ ਮੈਨੂੰ ਤਨਖਾਹ ਜਿਹੜੀ ਸੀ 5200 ਰੁਪਈਆ ਦਿੰਦੇ ਸੀ, 5000 ਰੁਪਈਆ, ਇਹ ਤੋਂ ਜ਼ਿਆਦਾ ਨਹੀਂ ਸੀ ਦਿੰਦੇ। ਕਹਿੰਦਾ ਮੈਂ ਇੱਕ ਮਹੀਨਾ ਕੰਮ ਕੀਤਾ, 5000 ਘਰੇ ਆਇਆ, ਚਲੋ ਉਹਦੇ ਨਾਲ ਸਾਡਾ ਰੋਟੀ ਪਾਣੀ ਚੱਲਿਆ। ਸਾਧ ਸੰਗਤ ਜੀ, 5000 ਰੁਪਈਏ ਨਾਲ ਕੀ ਬਣਦਾ ਹੈ? ਕੁਛ ਵੀ ਨਹੀਂ ਬਣਦਾ। ਇਹ ਕੋਈ ਜ਼ਿਆਦਾ ਪੁਰਾਣੀ ਗੱਲ ਵੀ ਨਹੀਂ, 2013-14 ਦੀ ਗੱਲ ਹੈ।
ਸੋ ਵੀਰ ਕਹਿੰਦਾ ਕਿ 5000 ਮੈਂ ਲੈ ਕੇ ਘਰ ਆਇਆ, ਘਰ ਦੇ ਬੜੇ ਖੁਸ਼ ਹੋਏ। ਕਹਿੰਦੇ ਕਿ ਦੂਸਰਾ ਮਹੀਨਾ ਵੀ, ਤੀਸਰਾ ਮਹੀਨੇ ਵੀ ਇੱਦਾਂ 4-5 ਮਹੀਨੇ ਲੰਘੇ ਕੰਮ ਕਰਦਿਆਂ ਨੂੰ, 5-5000 ਘਰ ਆਉਂਦਾ। ਕਹਿੰਦਾ ਵੀ ਬਾਪੂ ਜਿਹੜਾ ਸੀ ਸਾਡਾ ਦਾਰੂ ਪੀਂਦਾ ਸੀ, ਇੱਕਦਮ ਬਹੁਤ ਬਿਮਾਰ ਹੋਇਆ। ਤੇ ਸੋ ਕਹਿੰਦਾ ਕਿ ਇੱਦਾਂ ਬਾਪੂ ਬਿਮਾਰ ਹੋਇਆ, ਮੈਂ ਪਹਿਲਾਂ ਪੈਸੇ ਫੜ ਲਏ ਲੋਕਾਂ ਕੋਲ ਆਪਣੇ ਕੰਮ ਤੋਂ ਨਾ, ਪਹਿਲਾਂ ਹੀ ਫੜ ਲਏ ਐਡਵਾਂਸ ਦੇ ਵਿੱਚ ਹੀ, ਉਹ ਬਾਪੂ ਤੇ ਲੱਗ ਗਏ। ਇੱਕ ਮਹੀਨਾ ਸਾਡਾ ਬੜਾ ਔਖਾ ਹੋਇਆ, ਰਹਿਣਾ ਸਹਿਣਾ ਵੀ ਔਖਾ ਹੋ ਗਿਆ। ਕਹਿੰਦਾ ਉੱਥੇ ਇੱਕ ਮੇਰਾ ਮਿੱਤਰ ਬਣਿਆ ਸੀ ਫੈਕਟਰੀ ਦੇ ਵਿੱਚ ਹੀ, ਸੋ ਅਸੀਂ ਬਾਣੀ ਪੜ੍ਹਦੇ ਹੁੰਦੇ ਸੀ ਰਾਤ ਨੂੰ। ਕਈ ਵਾਰੀ ਸਾਡੀ ਡਿਊਟੀ ਹੋਣੀ, ਉਹਨੇ ਕਹਿਣਾ ਤੂੰ ਸਾਂਭ ਲਾ, ਮੈਂ ਥੋੜ੍ਹਾ ਚਿਰ ਬਾਣੀ ਪੜ੍ਹ ਲਵਾਂ। ਉਹ ਬਾਣੀ ਪੜ੍ਹਨ ਵਾਲਾ ਸੀ। ਕਹਿੰਦਾ ਉਹਨੇ ਪਾਠ ਕਰਨਾ ਤੇ ਫਿਰ ਆਉਣਾ, ਤੇ ਮੈਂ ਉਹਨੂੰ ਕਹਿਣਾ ਵੀ ਤੂੰ ਕਿਉਂ ਪਾਠ ਕਰਦਾ? ਕਹਿੰਦਾ ਉਹਨੇ ਮੈਨੂੰ ਵੀ ਕਹਿਣਾ ਭਾਈ ਤੂੰ ਵੀ ਪਾਠ ਕਰਿਆ ਕਰ। ਕਹਿੰਦਾ ਮੈਂ ਉਹਨੂੰ ਦੱਸਿਆ ਵੀ ਕਿ ਸਾਰਾ ਘਰ ਇੱਦਾਂ ਗਰੀਬੀ ਦੇ ਵਿੱਚ ਹੈ, ਵੀ ਬਹੁਤ ਗਰੀਬੀ ਹੈ ਘਰ ਦੇ ਵਿੱਚ, ਬੜਾ ਔਖਾ ਗੁਜ਼ਾਰਾ ਚੱਲਦਾ, ਕਿ ਮੈਂ ਕੀ ਕਰਾਂ, 5000 ਨਾਲ ਕਿੱਥੇ ਸਰਦਾ ਹੈ। ਤੇ ਕਹਿੰਦਾ ਉਹ ਵੀਰ ਨੇ ਮੈਨੂੰ ਕਹਿਣਾ ਭਾਈ ਤੂੰ ਬਾਣੀ ਪੜ੍ਹਿਆ ਕਰ, ਸਤਿਗੁਰ ਨੇ ਤੈਨੂੰ ਬਹੁਤ ਕੁਛ ਦੇਣਾ ਹੈ, ਮਹਾਰਾਜ ਦਾਤਾ ਦੇਣ ਵਾਲਾ ਇੱਕੋ ਹੀ ਹੈ, ਇੱਕੋ ਉਹਨੂੰ ਸਿਮਰਿਆ ਕਰ, ਥਾਂ ਥਾਂ 'ਤੇ ਨਾ ਜਾਇਆ ਕਰ। ਉਹ ਕਹਿੰਦਾ ਕਿ ਪਹਿਲਾਂ ਮੈਂ ਕਬਰਾਂ ਵੱਲ ਚਲਾ ਜਾਂਦਾ ਸੀ, ਪੰਡਤਾਂ ਪੁੰਡਤਾਂ ਕੋਲ ਵੀ ਚਲਾ ਜਾਂਦਾ ਸੀ। ਕਹਿੰਦਾ ਜਦੋਂ ਤੋਂ ਮੈਨੂੰ ਉਹ ਮਿੱਤਰ ਮਿਲਿਆ ਫਿਰ ਮੈਂ ਇੱਕੋ ਪਾਸੇ ਜਾਣਾ ਸ਼ੁਰੂ ਕੀਤਾ। ਤੇ ਜਦੋਂ ਤੋਂ ਕਹਿੰਦਾ ਮੇਰਾ ਦੋਸਤ ਕਹਿੰਦਾ ਸੀ ਜਦੋਂ ਤੂੰ ਇੱਕ ਪਾਸੇ ਜਾਏਗਾ ਨਾ ਉਦੋਂ ਤੇਰੀ ਝੋਲੀ ਵੀ ਜ਼ਰੂਰ ਭਰੇਗੀ। ਜਿਹੜੇ ਥਾਂ ਥਾਂ ਜਾਂਦੇ ਨੇ ਨਾ ਉਹਨਾਂ ਨੂੰ ਕੁਛ ਵੀ ਹਾਸਲ ਨਹੀਂ ਹੁੰਦਾ। ਤੇ ਸਾਧ ਸੰਗਤ ਜੀ ਜਿਹੜੇ ਦੋਵਾਂ ਬੇੜੀਆਂ 'ਚ ਪੈਰ ਰੱਖਣ ਵਾਲੇ ਨੇ ਨਾ ਬੰਦੇ, ਕਦੇ ਪਾਰ ਨਹੀਂ ਲੱਗਦੇ। ਇਹ ਸੱਚਾਈ ਹੈ ਸਾਧ ਸੰਗਤ। ਸੋ ਪਰਮੇਸ਼ਵਰ ਇੱਕ ਹੈ ਤੇ ਇੱਕ ਦੇ ਨਾਲ ਜੁੜਨਾ ਹੈ। ਉਹ ਸਭ ਤੋਂ ਸਰਬ ਸ਼ਕਤੀਸ਼ਾਲੀ ਜਿਹੜੀ ਸ਼ਕਤੀ ਹੈ ਪਰਮੇਸ਼ਵਰ, ਉਹ ਇੱਕ ਹੈ, ਇੱਕ ਦੇ ਨਾਲ ਜੁੜਦਾ ਹੈ ਗੁਰਸਿੱਖ। ਸੋ ਸਾਡੇ ਕਈ ਬੰਦੇ ਜਿਹੜੇ ਆ ਸਾਧ ਸੰਗਤ ਜੀ ਸ਼ਰਧਾ ਵਿੱਚ ਆ ਕੇ ਕਹਿ ਦਿੰਦੇ ਨੇ ਸਾਰੇ ਰੱਬ ਨੇ, ਇੱਕੋ ਹੀ ਨੇ, ਨਾਂ ਵੱਖਰੇ ਵੱਖਰੇ ਨੇ ਸਾਰੇ, ਵੀ ਸਾਰਿਆਂ ਨੂੰ ਮੰਨ ਲੈਂਦੇ ਹਾਂ, ਮੰਦਰ ਵੀ ਚਲੇ ਜਾਂਦੇ ਹਾਂ ਅਸੀਂ, ਗੁਰਦੁਆਰੇ ਵੀ ਜਾਂਦੇ ਹਾਂ, ਮਸਜਿਦ ਚਰਚ ਵੀ ਚਲੇ ਜਾਂਦੇ ਹਾਂ। ਸਾਧ ਸੰਗਤ ਜੀ ਜਿਹੜਾ ਇੱਦਾਂ ਕਹਿੰਦਾ ਹੁੰਦਾ ਨਾ ਉਹਦੀ ਸ਼ਰਧਾ ਕਿਸੇ 'ਤੇ ਵੀ ਨਹੀਂ ਹੁੰਦੀ। ਉਹ ਨਾ ਘਰ ਦਾ ਹੁੰਦਾ ਨਾ ਘਾਟ ਦਾ ਹੁੰਦਾ, ਉਹਦੀ ਉਹ ਹਾਲਾਤ ਹੁੰਦੀ ਹੈ। ਕਿਉਂਕਿ ਜੇ ਸਾਰੇ ਇੱਕ ਨੇ ਫਿਰ ਥਾਂ ਥਾਂ 'ਤੇ ਜਾਣ ਦੀ ਕੀ ਲੋੜ ਹੈ? ਜੇ ਗੁਰੂ ਘਰ ਜਾ ਕੇ ਮੱਥਾ ਟੇਕ ਲਿਆ ਇਹਦਾ ਮਤਲਬ ਸਭ ਨੂੰ ਟੇਕ ਲਿਆ, ਫਿਰ ਥਾਂ ਥਾਂ 'ਤੇ ਕਿਉਂ? ਕਿਉਂਕਿ ਫਿਰ ਸਾਡਾ ਭਰੋਸਾ ਨਹੀਂ ਹੈ ਜੇ ਅਸੀਂ ਥਾਂ ਥਾਂ ਜਾਂਦੇ ਹਾਂ। ਜੋਤ ਪਰਮਾਤਮਾ ਦੀ ਹੈ ਸਾਧ ਸੰਗਤ ਜੀ, ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਬਾਕੀ ਸਾਰੀਆਂ ਉਹਦੀਆਂ ਸ਼ਕਤੀਆਂ ਨੇ। ਸੋ ਇੱਕ ਥਾਂ ਟੇਕ ਕੇ ਜਿਹੜਾ ਬੰਦਾ ਜੁੜਦਾ ਹੈ ਸਾਧ ਸੰਗਤ ਜੀ, ਮਹਾਰਾਜ ਉਹਨੂੰ ਜ਼ਰੂਰ ਨਿਹਾਲ ਕਰਦੇ ਨੇ ਜਿਹਦੀ ਟੇਕ ਇੱਕ 'ਤੇ ਹੁੰਦੀ ਹੈ। ਸੋ ਇੱਕ ਨਾਲ ਜੁੜਨਾ ਹੈ ਸਾਧ ਸੰਗਤ ਜੀ। ਸੋ ਸਾਧ ਸੰਗਤ ਜੀ ਉਹ ਵੀਰ ਕਹਿੰਦਾ ਕਿ ਮੈਂ ਉਹਦੇ ਨਾਲ ਸਾਰੀਆਂ ਗੱਲਾਂ ਕਰ ਲੈਂਦਾ ਸੀ, ਘਰ ਦੀਆਂ ਸ਼ੇਅਰ ਕਰ ਲੈਂਦਾ ਸੀ। ਮੈਂ ਉਹਦੇ ਕੋਲ 2-3 ਵਾਰੀ ਪੈਸੇ ਵੀ ਮੰਗੇ। ਕਹਿੰਦਾ ਉਹ ਸ਼ਾਮਾਂ ਨੂੰ ਸ਼ਹੀਦਾਂ ਸਾਹਿਬ ਜਾਂਦਾ ਸੀ, ਮੈਨੂੰ ਨਹੀਂ ਸੀ ਪਤਾ। ਕਹਿੰਦਾ ਉਹ ਮੈਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਸ਼ਾਮ ਨੂੰ ਸ਼ਹੀਦਾਂ ਸਾਹਿਬ ਚੱਲਿਆ ਕਰ, ਕਿ ਆਪਾਂ ਦਰਸ਼ਨ ਮੇਲੇ ਕਰਕੇ ਆਇਆ ਕਰਾਂਗੇ, ਨਾਲੇ ਤੇਰੀ ਅਰਦਾਸ ਵੀ ਕਰਾਂਗੇ, ਸਤਿਗੁਰ ਤੇਰਾ ਕੰਮ ਵਧੀਆ ਚਲਾਉਣਗੇ। ਕਹਿੰਦਾ ਮੈਂ ਪਹਿਲੀ ਵਾਰ ਸ਼ਹੀਦਾਂ ਸਾਹਿਬ ਗਿਆ ਸਾਂ, ਪਹਿਲਾਂ ਕਦੇ ਨਹੀਂ ਸੀ ਗਿਆ। ਗੁਰੂ ਰਾਮਦਾਸ ਮਹਾਰਾਜ ਦੇ ਘਰ ਗਿਆ ਸਾਂ, ਉਹ ਵੀ ਇੱਕ ਦੋ ਵਾਰ, ਬਹੁਤਾ ਨਹੀਂ ਕਦੇ ਗਿਆ। ਕਹਿੰਦਾ ਜਦੋਂ ਮੈਂ ਉੱਥੇ ਗਿਆ, ਇਹਨੇ ਮੇਰੀ ਅਰਦਾਸ ਕਰਾਈ ਤੇ ਫਿਰ ਅਸੀਂ ਡੇਲੀ ਜਾਣ ਲੱਗ ਪਏ। ਅਸੀਂ ਲੰਗਰ ਹਾਲ ਵਿੱਚ ਸੇਵਾ ਕਰਨੀ, ਜੂਠੇ ਬਰਤਨਾਂ ਦੀ ਸਾਫ਼ ਸਫਾਈ ਕਰਨੀ, ਹੋਰ ਸੇਵਾ ਜਿਹੜੀ ਮਿਲ ਜਾਣੀ ਅਸੀਂ ਬੜੀ ਮਤਲਬ ਲਗਨ ਦੇ ਨਾਲ ਕਰਨੀ। ਕਹਿੰਦਾ ਅਸੀਂ ਰੋਜ਼ ਜਾਣਾ। ਕਈ ਵਾਰ ਉਹਨੇ ਕਹਿਣਾ ਬਾਈ ਅੱਜ ਮੈਂ ਨਹੀਂ ਜਾਣਾ, ਤੂੰ ਵੇਖ ਲੈ ਜੇ ਜਾਣਾ। ਫਿਰ ਮੈਂ ਕਹਿੰਦਾ ਕਿ ਇਕੱਲਿਆਂ ਚਲਾ ਜਾਣਾ। ਸੋ ਦੋਸਤ ਤੋਂ ਬਿਨਾਂ ਵੀ ਜਾਣਾ ਸ਼ੁਰੂ ਕਰਤਾ। ਕਹਿੰਦਾ ਮੇਰਾ ਮਨ ਕਹਿੰਦਾ ਕਿ ਬੜਾ ਉੱਥੇ ਜੁੜਿਆ। 6-7 ਮਹੀਨੇ ਲੰਘ ਗਏ, ਮੇਰੇ ਘਰ ਦੇ ਹਾਲਾਤ ਮਾੜੇ ਸੀ। ਮੈਂ ਬਾਬਾ ਦੀਪ ਸਿੰਘ ਜੀ ਨੂੰ ਇਹੋ ਕਹਿਣ ਲੱਗ ਪਿਆ, ਬਾਬਾ ਜੀ ਕਿਰਪਾ ਕਰੋ ਮੇਰੀ ਤਨਖਾਹ ਵੱਧ ਜੇ, ਕਿਰਪਾ ਕਰੋ ਮੇਰੀ ਤਨਖਾਹ ਵੱਧ ਜੇ, ਮੇਰਾ ਘਰ ਚੱਲ ਪਵੇ। ਕਹਿੰਦੇ ਅਸੀਂ ਮਹਾਰਾਜ ਦੀ ਕਿਰਪਾ ਹੋਈ, ਐਸੀ ਮਹਾਰਾਜ ਦੀ ਕਿਰਪਾ ਹੋਈ ਕਿ 6 ਮਹੀਨੇ ਕਰਕੇ ਮੈਨੂੰ 2-3 ਮਸ਼ੀਨਾਂ ਚਲਾਉਣੀਆਂ ਆ ਗਈਆਂ। 6 ਮਹੀਨੇ ਕੰਮ ਕਰਕੇ ਫੈਕਟਰੀ 'ਚ ਕੰਮ ਕਰਦਾ ਸੀ ਉੱਥੇ, ਜਦੋਂ ਹੁਣ 6 ਮਹੀਨੇ ਲੱਗੇ। ਕਹਿੰਦਾ ਉਹਦੇ ਤੋਂ ਬਾਅਦ ਕਿ ਮੈਂ ਵੇਖ ਵੇਖ ਕੇ ਸਿੱਖ ਲਿਆ, ਮੈਨੂੰ 3-4 ਜਿਹੜੀਆਂ ਮਸ਼ੀਨਾਂ ਸੀ ਉੱਥੇ ਵਾਲੀਆਂ ਚਲਾਉਣੀਆਂ ਆ ਗਈਆਂ। ਤੇ ਇੱਕ ਦਿਨ ਉਹ ਬੰਦਾ ਜਿਹੜਾ ਪਹਿਲਾਂ ਕੰਮ ਕਰਦਾ ਸੀ, ਉਹ ਆਪਣੇ ਪੰਜਾਬ ਦਾ ਨਹੀਂ ਸੀ, ਉਹ ਬਾਹਰ ਦਾ ਸੀ, ਤੇ ਉਹਦੇ ਘਰ ਕੋਈ ਇਹੋ ਜਿਹੀ ਮੁਸ਼ਕਲ ਬਣੀ, ਉਹਨੂੰ ਵਾਪਸ ਜਾਣਾ ਪਿਆ। ਉਹ ਵਾਪਸ ਚਲਾ ਗਿਆ। ਉਹਦੀ ਤਨਖਾਹ 15,000 ਸੀ। ਕਹਿੰਦਾ ਮੈਂ ਵੀ ਉਹਦੇ ਨਾਲ ਹੈਲਪਰ ਦੇ ਵਜੋਂ ਲੱਗਾ ਹੁੰਦਾ ਸੀ, ਮਤਲਬ ਕਾਫੀ ਕੰਮ ਜਿਹੜਾ ਸੀ ਮੈਨੂੰ ਆ ਗਿਆ ਸੀ। ਕਹਿੰਦਾ ਮੈਨੂੰ ਸਾਡੇ ਮਾਲਕ ਨੇ ਸੱਦਿਆ, ਉਹ ਕਹਿੰਦਾ ਕਿ ਕਾਕਾ ਤੂੰ ਕੰਮ ਕਰ ਲਏਗਾ? ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕੰਮ ਕਰ ਲਊਂਗਾ। ਉਹ ਕਹਿੰਦਾ ਕਿ 2-3 ਇਹ ਬੰਦਾ ਤੇਰੇ ਨਾਲ ਕੰਮ ਕਰਾਊਗਾ, ਜੇ ਤੂੰ ਕੰਮ ਤੈਨੂੰ ਆਉਂਦਾ ਹੋਇਆ ਤੇ ਤੂੰ ਵਧੀਆ ਕਰ ਲਿਆ ਤੇ ਤੇਰੀ ਤਨਖਾਹ ਵਧਾ ਦੇਵਾਂਗੇ ਤੇ ਤੂੰ ਉੱਥੇ ਲੱਗ ਜਾਈਂ। ਕਹਿੰਦਾ ਐਡੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਕਿ 2-3 ਦਿਨ ਬੰਦੇ ਨੇ ਮੇਰੇ ਨਾਲ ਹੈਲਪ ਕਰਾਈ, ਜਿਹੜਾ ਬੰਦਾ ਸਿਖਾਉਣ ਵਾਸਤੇ ਸੀ। ਬਾਅਦ ਮੈਂ ਆਪੇ ਸਾਰਾ ਕੰਮ ਸਿੱਖ ਲਿਆ ਤੇ ਮੇਰੀ ਜਿਹੜੀ ਤਨਖਾਹ ਸੀ 5000 ਤੋਂ ਸਿੱਧੀ 15,000 ਹੋ ਗਈ। ਐਸੀ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ। ਕਹਿੰਦਾ ਕਿ ਮੇਰਾ ਮਨ ਨਾ ਬੜਾ ਦ੍ਰਿੜ ਹੋ ਗਿਆ ਕਿ ਬਾਬਾ ਦੀਪ ਸਿੰਘ ਜੀ ਨੇ ਮੇਰੀ ਸੁਣੀ। ਕਹਿੰਦਾ ਕਿ ਮੈਂ ਆਪਣੇ ਦੋਸਤ ਨੂੰ ਮਿਲਿਆ, ਕਹਿੰਦਾ ਕਿ ਉਹਨੂੰ ਮੈਂ ਦੱਸਿਆ ਕਿ ਮੇਰੇ ਪੈਸੇ ਵੱਧ ਗਏ ਨੇ, ਮੇਰੀ ਤਨਖਾਹ ਵੱਧ ਗਈ ਨੇ, ਮੈਨੂੰ ਮਸ਼ੀਨ 'ਤੇ ਕੰਮ ਮਿਲ ਗਿਆ। ਕਹਿੰਦਾ ਉਹਨੇ ਮੈਨੂੰ ਕਿਹਾ ਕਿ ਭੁੱਲੀ ਨਾ ਕਿ ਇਹ ਤੈਨੂੰ ਬਾਬਾ ਦੀਪ ਸਿੰਘ ਜੀ ਨੇ ਦਿੱਤਾ ਹੈ।
ਬਾਬਾ ਦੀਪ ਸਿੰਘ ਜੀ ਨੂੰ ਭੁੱਲੀਂ ਨਾ, ਸ਼ਹੀਦਾਂ ਨੂੰ ਨਾ ਭੁੱਲੀਂ, ਉੱਥੇ ਜਾਂਦਾ ਰਹੀਂ, ਮਹਾਰਾਜ ਨੇ ਤੈਨੂੰ ਹੋਰ ਬਹੁਤ ਕੁਝ ਦੇਣਾ, ਫਿਕਰ ਨਾ ਕਰੀਂ, ਤੂੰ ਇੱਥੇ ਜੁੜਿਆ ਰਹੀਂ। ਜਦੋਂ ਵੀ ਤੇਰਾ ਮੌਕਾ ਮਿਲੇ, ਤੈਨੂੰ ਟਾਈਮ ਮਿਲੇ, ਤੂੰ ਉੱਥੇ ਜ਼ਰੂਰ ਜਾਇਆ ਕਰੀਂ, ਛੱਡੀਂ ਨਾ, ਹੋਰ ਕਿਤੇ ਨਾ ਮੰਗੀਂ, ਤੈਨੂੰ ਇਸ ਘਰ ਤੋਂ ਸਭ ਕੁਝ ਮਿਲੇਗਾ, ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਸਭ ਕੁਝ ਮਿਲੇਗਾ। ਤੇ ਕਹਿੰਦਾ ਕਿ ਘਰੇ ਸਾਰੇ ਬੜੇ ਖੁਸ਼ ਹੋਏ ਵੀ ਕਿੱਥੇ ਅਸੀਂ 5000 'ਚ ਗੁਜ਼ਾਰਾ ਕਰਦੇ ਸੀ, ਹੁਣ 5000 ਹੋ ਗਈ, ਵਧੀਆ ਘਰ ਦਾ ਜਿਹੜਾ ਸੀ ਸਭ ਕੁਝ ਚੱਲ ਪਿਆ। ਜਿਹੜਾ ਮੇਰਾ ਮਿੱਤਰ ਸੀ, ਗੁਰਸਿੱਖ ਸੀ, ਉਹਦਾ ਬਾਹਰ ਦਾ ਬਣ ਗਿਆ, ਉਹ ਬਾਹਰ ਚਲਾ ਗਿਆ। ਉਹਦੇ ਫਾਦਰ ਸਾਹਿਬ ਬਾਹਰ ਸੀ ਤੇ ਉਹ ਬਾਹਰ ਚਲਾ ਗਿਆ। ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਜਾਣੋਂ ਹਟਿਆ ਨਹੀਂ, ਉੱਥੇ ਜਾਂਦਾ ਰਿਹਾ। ਜੋ ਘਿਓ ਪਾਉਣਾ, ਕਹਿੰਦਾ ਫਿਰ ਮੈਂ ਬਾਬਾ ਦੀਪ ਸਿੰਘ, ਜਿਹੜਾ ਜੋਤ ਸੀ ਉਹਦੇ 'ਚ ਘਿਓ ਪਾਉਣਾ, ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਅਰਦਾਸ ਕਰਨੀ ਕਿ ਬਾਬਾ ਦੀਪ ਸਿੰਘ ਜੀ, ਭੈਣਾਂ ਦਾ ਵਿਆਹ ਕਰਨਾ ਹੈ ਤੇ 5000 'ਚ ਉਹ ਜਿਹੀ ਗੱਲ ਨਹੀਂ ਬਣਦੀ, ਕਿਰਪਾ ਕਰੋ ਕਿ ਕੋਈ ਕੰਮ ਕਾਰ ਇਹੋ ਜਿਹਾ ਮੈਨੂੰ ਬਖਸ਼ ਦਿਓ ਕਿ ਜਿਹਦੇ ਨਾਲ ਮੇਰੇ ਜੋ ਭੈਣਾਂ ਦੇ ਵਿਆਹ ਨੇ ਵਧੀਆ ਤਰੀਕੇ ਨਾਲ ਹੋ ਜਾਣ। ਉੱਥੋਂ ਜਦੋਂ ਕਹਿੰਦਾ ਕਿ ਅਰਦਾਸ ਬੇਨਤੀ ਕੀਤੀ ਤੇ ਵੀਰ ਕਹਿੰਦਾ ਕਿ ਜਿੱਥੇ ਫੈਕਟਰੀ 'ਚ ਮੈਂ ਕੰਮ ਕਰਦਾ ਸਾਂ, ਕਹਿੰਦਾ ਉੱਥੋਂ ਮੈਨੂੰ ਪਤਾ ਲੱਗਾ ਕਿ ਬਈ ਇੱਥੇ ਠੇਕੇ 'ਤੇ ਵੀ, ਮਤਲਬ ਠੇਕੇ ਵੀ ਲੈਂਦੇ ਨੇ ਕੰਮ 'ਤੇ, ਹੈ ਨਾ, ਮਤਲਬ ਪੈਸੇ ਵੱਧ ਬਣ ਜਾਂਦੇ ਨੇ। ਕਹਿੰਦਾ ਕਿ ਉੱਥੋਂ ਮੈਂ ਖੁਦ ਠੇਕੇਦਾਰ ਬਣ ਗਿਆ। ਪਹਿਲਾਂ ਮੈਂ 5 ਬੰਦੇ ਲਿਆਇਆ, 7 ਲਿਆਇਆ, ਕਹਿੰਦਾ ਵੀ ਫੈਕਟਰੀ ਦੇ ਵਿੱਚ ਇੱਦਾਂ ਕਰ ਕਰਕੇ ਮੈਂ 20-22 ਬੰਦੇ ਜਿਹੜੇ ਆ ਲੈ ਆਇਆ ਤੇ ਮੈਂ ਠੇਕੇਦਾਰ ਬਣ ਗਿਆ। ਕਹਿੰਦਾ ਐਸੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ, ਉਸੇ ਸਾਲ ਮੇਰੀ ਤਨਖਾਹ ਸੀ, ਕਿਉਂਕਿ ਹੁਣ ਠੇਕੇਦਾਰ ਸੀ, ਸੋ ਬੰਦੇ ਦਿੱਤੇ, ਕਹਿੰਦਾ ਉਹਦੀ ਕਮਿਸ਼ਨ ਵੀ ਮਿਲ ਸੀ। ਜਦੋਂ ਮੈਂ ਠੇਕੇਦਾਰ ਬਣ ਗਿਆ, ਕਹਿੰਦਾ 70-80 ਹਜ਼ਾਰ ਜਿਹੜਾ ਸੀ ਮੈਂ ਕਮਾਉਣ ਲੱਗ ਗਿਆ। ਐਸੀ ਕਿਰਪਾ ਹੋਈ ਬਾਬਾ ਦੀਪ ਸਿੰਘ ਜੀ ਦੀ। ਤੇ ਕਹਿੰਦਾ ਬਾਬਾ ਦੀਪ ਸਿੰਘ ਨੇ ਮੇਰੀ ਕਿਰਪਾ ਕੀਤੀ ਮੇਰੇ ਉੱਪਰ ਤੇ ਮੈਨੂੰ ਕੰਮ ਵੀ ਸਾਰਾ ਆ ਗਿਆ, ਠੇਕੇਦਾਰੀ ਵੀ ਮਿਲ ਗਈ। ਤੇ ਹੁਣ ਕਹਿੰਦਾ ਕਿ ਮੇਰੇ 'ਤੇ ਐਸੀ ਕਿਰਪਾ ਹੋਈ ਵੀ ਮੈਂ ਕੁਝ ਨਹੀਂ ਸੀ ਕਰਨਾ ਹੁੰਦਾ, ਮੈਂ ਸਿਰਫ ਵੇਖਣਾ ਸੀ। ਮਾਲਕ ਕਹਿੰਦਾ ਕਿ ਮੈਨੂੰ ਕਹਿੰਦਾ ਕਿ ਤੇਰਾ ਫਲਾਣਾ ਬੰਦਾ ਕੰਮ ਨਹੀਂ ਕਰਦਾ ਜਾਂ ਵਧੀਆ ਵਧੀਆ ਕੰਮ ਕਰਦਾ, ਬਸ ਮੈਂ ਜਵਾਬ ਦੇਣਾ ਹੁੰਦਾ ਸੀ। ਕਹਿੰਦਾ ਕਿ ਹੁਣ ਮੇਰਾ ਕੰਮ ਸਿਰਾ ਜਿਹੜਾ ਸੀ ਸਿਰਫ ਧਿਆਨ ਰੱਖਣਾ ਸੀ, ਮੈਨੂੰ ਸਿਰਫ ਧਿਆਨ ਰੱਖਣ ਦੇ ਪੈਸੇ ਮਿਲਦੇ ਸੀ। ਉਹ ਕਹਿੰਦਾ ਐਸੀ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਮੇਰੇ ਉੱਪਰ ਵੀ ਮੈਂ ਆਪਣੀ ਇਸ ਰਸਨਾ ਦੇ ਨਾਲ ਬਿਆਨ ਨਹੀਂ ਕਰ ਸਕਦਾ। ਕਹਿੰਦਾ ਕਿ ਸਾਰੇ ਕਾਰਜ ਬਾਬਾ ਦੀਪ ਸਿੰਘ ਜੀ ਨੇ ਕੀਤੇ, ਭੈਣਾਂ ਦੇ ਵਿਆਹ ਵਧੀਆ ਕਰ ਦਿੱਤੇ, ਘਰ ਵੀ ਥੋੜ੍ਹਾ ਜਿਹਾ ਬਣਾ ਲਿਆ, ਪਰ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਅੱਜ ਵੀ ਜਾਂਦਾ। ਮੈਨੂੰ ਜੋ ਮਿਲਿਆ, ਕਹਿੰਦਾ ਸ਼ਹੀਦਾਂ ਦੇ ਦਰ ਤੋਂ ਮਿਲਿਆ, ਬਾਬਾ ਦੀਪ ਸਿੰਘ ਜੀ ਦੇ ਦਰ ਨੂੰ ਮੈਂ ਕਦੇ ਨਹੀਂ ਛੱਡ ਸਕਦਾ। ਸੋ ਵੀਰ ਨੇ ਜਦੋਂ ਇਹ ਹੱਡ ਬੀਤੀ ਸੁਣਾਉਂਦਿਆਂ ਸੁਣਾਉਂਦਿਆਂ ਸਾਧ ਸੰਗਤ ਜੀ ਵੀਰ ਜਿਹੜਾ ਸੀ ਭਾਵੁਕ ਹੋ ਗਿਆ, ਬੈਰਾਗੀ ਹੋ ਗਿਆ। ਤੇ ਸਾਧ ਸੰਗਤ ਜੀ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਆਪਾਂ ਇੱਕ ਬੁਰਕੀ ਖਾਣ ਜੋਗੇ ਹੋਈਏ ਤੇ ਮਹਾਰਾਜ ਅੱਗੇ 10 ਪ੍ਰਸ਼ਾਦੇ ਰੱਖਦੇ ਆ ਤੇ ਬੰਦਾ ਰੱਜ ਕੇ ਖਾਂਦਾ ਤੇ ਹੱਸਦਾ ਆ, ਕਿਉਂਕਿ ਸਾਧ ਸੰਗਤ ਜੀ, ਸਾਨੂੰ ਆਪਣੇ ਕਰਮਾਂ ਦਾ ਨਹੀਂ ਪਤਾ। ਕਰਮ ਨੂੰ ਸਿੱਧੇ ਕਰਨ ਵਾਲੇ ਸਿਰਫ ਇੱਕੋ ਇੱਕ ਸਤਿਗੁਰ ਸੱਚੇ ਪਾਤਸ਼ਾਹ ਨੇ। ਉਹਨਾਂ ਤੋਂ ਬਿਨਾਂ ਕੋਈ ਕਰਮਾਂ ਨੂੰ ਬਦਲ ਨਹੀਂ ਸਕਦਾ, ਕਰਮਾਂ ਨੂੰ ਸਿੱਧੇ ਨਹੀਂ ਕਰ ਸਕਦਾ। ਇਹ ਮਹਾਰਾਜ ਹੀ ਨੇ ਸਾਧ ਸੰਗਤ ਜੀ, ਜੋ ਕਰਮਾਂ ਨੂੰ ਬਦਲਣ ਦੀ ਸ਼ਕਤੀ ਰੱਖਦੇ ਨੇ। ਖਾਲਸਾ ਜੀ, ਸਾਧ ਸੰਗਤ ਜੀ, ਸੋ ਉਹ ਵੀਰ ਕਹਿੰਦਾ ਕਿ ਮੇਰੇ ਤੇ ਕਿਰਪਾ ਬਾਬਾ ਦੀਪ ਸਿੰਘ ਜੀ ਨੇ ਕੀਤੀ, ਚੜ੍ਹਦੀ ਕਲਾ ਹੋ ਗਈ, ਕੰਮਕਾਰ ਚੱਲ ਪਿਆ, ਠੇਕੇਦਾਰ ਬਣ ਗਿਆ, ਪੈਸੇ ਵਧੀਆ ਕਮਾਉਣ ਲੱਗ ਪਿਆ। ਸੋ 5000 ਸੀ, ਸਾਈਕਲ ਤੇ ਜਾਂਦਾ ਸੀ। ਬਾਬਾ ਦੀਪ ਸਿੰਘ ਦੀ ਐਸੀ ਮਿਹਰ ਹੋਈ, ਵੀਰ ਕਹਿੰਦਾ ਕਿ ਮੈਂ ਅੱਜ ਮੈਨੂੰ ਕੋਈ ਵੀ ਕਹਿੰਦਾ ਕਿ ਕੀ ਕਰੀਏ, ਕਿਵੇਂ ਸਾਡੇ ਤੇ ਕਿਰਪਾ ਹੋਏਗੀ, ਕਹਿੰਦਾ ਮੈਂ ਸਾਰਿਆਂ ਨੂੰ ਇਹੀ ਦੱਸਦਾ ਹਾਂ ਕਿ ਗੁਰੂ ਸਾਹਿਬ ਦੇ ਨਾਲ ਜੁੜੋ, ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੋ। ਉਹ ਦਰ ਐਸਾ ਹੈ, ਉਹ ਘਰ ਐਸਾ ਹੈ, ਉਹ ਸਾਰਿਆਂ ਨੂੰ ਝੋਲੀਆਂ ਭਰ ਭਰ ਕੇ ਦਿੰਦਾ। ਸੋ ਐਦਾਂ ਕਿਰਪਾ ਹੋਈ। ਉਹ ਵੀਰ ਕਹਿੰਦਾ ਕਿ ਅੱਜ ਵੀ ਮੈਂ ਉਸ ਦਰ ਤੇ ਜਾਂਦਾ। ਉਹ ਵੀਰ ਕਹਿੰਦਾ ਕਿ ਜਦੋਂ ਮੈਨੂੰ ਕੋਈ ਆਣ ਕੇ ਕਹਿੰਦਾ ਨਾ, ਭਾਈ ਬੜੇ ਦੁਖੀ ਆ, ਕੀ ਕਰੀਏ, ਕੋਈ ਮਦਦ ਮੰਗੇ, ਤੇ ਮੈਂ ਕਹਿੰਦਾ ਕਿ ਉਹਨਾਂ ਨੂੰ ਇਹੀ ਸਮਝਾਉਣਾ, ਭਾਈ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਇਆ ਕਰੋ, ਬੜੀ ਕਿਰਪਾ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਸਭ ਦੇ ਦੁੱਖ ਰੋਗ ਕੱਟੇ ਜਾਂਦੇ ਨੇ, ਜੇ ਭਾਵਨਾ ਸ਼ੁੱਧ ਹੋਵੇ, ਪ੍ਰੇਮ ਪੱਕਾ ਹੋਵੇ। ਤੇ ਉਹ ਵੀਰ ਕਹਿੰਦਾ ਕਿ ਇਦਾਂ ਹੀ ਸਾਡੇ ਥੱਲੇ ਕੰਮ ਕਰਦਾ ਸੀ ਇੱਕ ਬੰਦਾ, ਉਹਦੀ ਬੇਟੀ ਬਹੁਤ ਬਿਮਾਰ ਸੀ। ਸੋ ਉਹਨੂੰ ਵੀ ਮੈਂ ਇਹੀ ਦੱਸਿਆ ਕਿ ਭਾਈ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਸੇਵਾ ਕਰਿਆ ਕਰੋ, ਗੁਰੂ ਸਾਹਿਬ ਸ਼ਹੀਦ ਸਿੰਘ ਕਿਰਪਾ ਕਰਨਗੇ। ਕਹਿੰਦਾ ਕਿ ਉਹਦੀ ਬੇਟੀ ਵੀ ਉੱਥੋਂ ਤੰਦਰੁਸਤ ਹੋਈ। ਸੋ ਇਦਾਂ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਆਪਣੇ ਸੇਵਕਾਂ ਦੀ ਲਾਜ ਰੱਖਦੇ ਨੇ ਤੇ ਗੁਰੂ ਸਾਹਿਬ ਆਪਣੇ ਸੇਵਕਾਂ ਦੀ ਵਡਿਆਈ ਕਰਾਉਂਦੇ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੋ ਕਰਮਾਂ ਵਿੱਚ ਨਹੀਂ ਸੀ, ਉਹ ਵੀ ਦੇ ਸਕਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਐਡੇ ਬੇਅੰਤ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਨੂੰ ਝੋਲੀਆਂ ਭਰ ਭਰ ਕੇ ਦਿੰਦੇ ਨੇ। ਸੋ ਭਰੋਸਾ ਰੱਖਣਾ ਚਾਹੀਦਾ ਮਹਾਰਾਜ ਦੇ ਉੱਪਰ, ਭਰੋਸਾ ਨਹੀਂ ਡੋਲਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਅਰਦਾਸ ਹੀ ਕਰ ਦਿੱਤੀ, ਅਰਦਾਸ ਦੇ ਵਿੱਚ ਯਕੀਨ ਰੱਖਣਾ ਚਾਹੀਦਾ ਹੈ, ਕਿਉਂਕਿ ਕੀਤੀ ਹੋਈ ਅਰਦਾਸ ਮਹਾਰਾਜ ਸੁਣ ਕੇ ਪ੍ਰਵਾਨ ਕਰਕੇ ਜ਼ਰੂਰ ਫਲ ਬਖਸ਼ਦੇ ਨੇ। ਸੋ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਪਾਂ ਜਾਂਦੇ ਹਾਂ ਸਾਧ ਸੰਗਤ ਜੀ, ਜਦੋਂ ਵੀ ਘਰੋਂ ਚੱਲਦੇ ਹਾਂ, ਬਾਬਾ ਦੀਪ ਸਿੰਘ ਜੀ ਅੱਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਰਦਾਸ ਕਰੋ, ਮਹਾਰਾਜ ਅਸੀਂ ਤੁਹਾਡੇ ਦਰਸ਼ਨਾਂ ਨੂੰ ਆ ਰਹੇ ਹਾਂ, ਕਿਰਪਾ ਕਰੋ ਮਹਾਰਾਜ, ਅਸੀਂ ਨਾਮ ਦੀ ਭੇਟਾ ਜਿਹੜੀ ਰੱਖਣਾ ਚਾਹੁੰਦੇ ਹਾਂ, ਕਿਰਪਾ ਕਰੋ। ਜਿੰਨਾ ਚਿਰ ਨਾਮ ਜਪਾ ਲਓ, ਜਿੰਨਾ ਚਿਰ ਸਾਧ ਸੰਗਤ ਜੀ ਤੁਸੀਂ ਘਰੋਂ ਚੱਲੋ, ਬਾਣੀ ਪੜ੍ਹਦਿਆਂ ਜਾਓ, ਸਿਮਰਨ ਕਰਦਿਆਂ ਜਾਓ, ਜਿੰਨਾ ਸਮਾਂ ਲੱਗਦਾ ਆ ਉਹਨੂੰ ਗੱਲਾਂ ਦੇ ਵਿੱਚ ਵਿਅਰਥ ਨਾ ਗਵਾਓ। ਸੋ ਸਿਮਰਨ ਕਰਦਿਆਂ, ਭਜਨ ਕਰਦਿਆਂ ਘਰੋਂ ਚੱਲੋ। ਜ਼ਰੂਰ ਗੁਰੂ ਸਾਹਿਬ ਵੇਖਿਓ, ਤੁਹਾਡੀ ਅਰਦਾਸ ਕਰਨ ਤੋਂ ਪਹਿਲਾਂ ਹੀ ਹੋ ਸਕਦਾ ਏ ਕਿ ਤੁਹਾਡੀ ਅਰਦਾਸ ਪੂਰੀ ਕਰ ਦੇਣ।
ਸੋ ਘਰੋਂ ਚੱਲਦੇ ਹੀ ਅਰਦਾਸ ਕਰਨੀ ਸ਼ੁਰੂ ਕਰ ਦੇਣੀ ਹੈ। ਹੋ ਸਕਦਾ ਏ ਤੁਹਾਡੇ ਸ਼ਹੀਦਾਂ ਸਾਹਿਬ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਤੁਹਾਡੀ ਅਰਦਾਸ ਪੂਰੀ ਹੋ ਜੇ। ਸੋ ਇਹ ਐਸਾ ਰਿਸ਼ਤਾ ਹੈ ਗੁਰੂ ਦੇ ਨਾਲ, ਸ਼ਹੀਦਾਂ ਦੇ ਨਾਲ ਐਸਾ ਦਾ ਰਿਸ਼ਤਾ ਹੈ ਸਾਧ ਸੰਗਤ ਜੀ, ਜਿਹੜਾ ਅੰਤ ਤੱਕ ਸਹਾਈ ਹੁੰਦਾ ਹੈ। ਬਾਕੀ ਸਾਰੇ ਰਿਸ਼ਤੇ ਜਿਹਨੂੰ ਮਰਜ਼ੀ ਤੁਸੀਂ ਲੈ ਲਓ, ਪਤੀ ਪਤਨੀ ਦਾ ਰਿਸ਼ਤਾ, ਮਾਂ ਪਿਓ, ਭੈਣ ਭਰਾ, ਜਿੰਨੇ ਵੀ ਗੂੜ੍ਹੇ ਰਿਸ਼ਤੇ ਨੇ, ਕਲੋਜ਼ ਰਿਸ਼ਤੇ ਨੇ ਸਾਧ ਸੰਗਤ ਜੀ, ਕੋਈ ਵੀ ਅੰਤ ਤੱਕ ਸਾਥ ਨਹੀਂ ਨਿਭਦਾ। ਸਾਰੇ ਕਿਤੇ ਨਾ ਕਿਤੇ ਜਾ ਕੇ ਸਾਥ ਛੱਡ ਦਿੰਦੇ ਨੇ, ਪਰ ਗੁਰੂ ਦਾ ਰਿਸ਼ਤਾ ਸਿੱਖ ਦੇ ਨਾਲ ਅੰਤ ਤੱਕ ਨਿਭਦਾ ਹੈ।